PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਇਸ ਵੇਲੇ ਦੀ ਇੱਕ ਵੱਡੀ ਔਰ ਅਹਿਮ ਖਬਰ ਆ ਰਹੀ ਹੈ। ਸਕੂਲ ਵੈਨ ਹਾਦਸੇ ਦਾ ਸ਼ਿਕਾਰ ਹੋ ਗਈ ਹੈ ਔਰ ਜਿਸ ਵੇਲੇ ਇਹ ਹਾਦਸਾ ਹੋਇਆ, ਆਰੋਪ ਲੱਗ ਰਿਹਾ ਕਿ ਜਿਸ ਗੱਡੀ ਦੇ ਨਾਲ ਇਹ ਹਾਦਸਾ ਹੋਇਆ ਹੈ, ਉਸ ਵਿਅਕਤੀ ਨੇ ਸ਼ਰਾਬ ਪੀਤੀ ਹੋਈ ਸੀ। ਸ਼ਰਾਬ ਦੇ ਨਸ਼ੇ ਦੇ ਵਿੱਚ ਇੱਕ ਵਿਅਕਤੀ i20 ਕਾਰ ਚਲਾ ਰਿਹਾ ਸੀ, ਜਿਸ ਨੇ ਸਿੱਧਾ ਜ਼ੋਰਦਾਰ ਟੱਕਰ ਮਾਰ ਦਿੱਤੀ ਸਕੂਲ ਵੈਨ ਨੂੰ ਔਰ ਸਕੂਲ ਵੈਨ ਪਲਟ ਜਾਂਦੀ ਹੈ, ਬੱਚਿਆਂ ਦੇ ਨਾਲ ਭਰੀ ਹੁੰਦੀ ਹੈ। ਤਸਵੀਰਾਂ ਵੀ ਨਾਲ ਤੁਸੀਂ ਦੇਖ ਰਹੇ ਹੋ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਜ਼ਬਰਦਸਤ ਹਾਦਸਾ ਹੋਇਆ ਹੈ। ਹਾਦਸੇ ਤੋਂ ਬਾਅਦ ਜੋ ਸਕੂਲ ਵੈਨ ਹੈ ਉਹ ਪਲਟ ਜਾਂਦੀ ਹੈ। 11 ਦੇ ਕਰੀਬ ਬੱਚੇ ਵਿੱਚ ਸਵਾਰ ਹੁੰਦੇ ਨੇ, ਉਹ ਜ਼ਖਮੀ ਹੋ ਜਾਂਦੇ ਨੇ। ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਹੈ, ਉਹਨਾਂ ਦਾ ਇਲਾਜ ਹੁੰਦਾ ਹੈ। ਉਸ ਤੋਂ ਬਾਅਦ ਫਸਟ ਏਡ ਦੇ ਕੇ ਇਹ ਪਰ ਸ਼ੁਕਰ ਹੈ ਪ੍ਰਮਾਤਮਾ ਦਾ, ਕਿਸੇ ਦੇ ਜ਼ਿਆਦਾ ਸੱਟਾਂ ਨਹੀਂ ਲੱਗੀਆਂ। ਪਰ ਸਵੇਰੇ ਸਵੇਰੇ ਤੜਕਸਾਰ ਇੱਕ ਵੱਡਾ ਸੜਕ ਹਾਦਸਾ ਹੋਇਆ। ਸੜਕ ਹਾਦਸਾ ਹੋਇਆ, ਇੱਕ ਪ੍ਰਾਈਵੇਟ ਜੋ ਸਕੂਲ ਹੈ ਉਸ ਦੀ ਬੱਸ ਦੇ ਨਾਲ ਹਾਦਸਾ ਹੋਇਆ। ਬੱਸ ਦੇ ਵਿੱਚ ਕਰੀਬ 10 ਤੋਂ 11 ਬੱਚਿਆਂ ਦੇ ਸੱਟਾਂ ਲੱਗੀਆਂ ਨੇ ਔਰ ਜ਼ਬਰਦਸਤ ਟੱਕਰ ਹੁੰਦੀ ਹੈ। ਤੁਸੀਂ ਆਪ ਇਹਨਾਂ ਤਸਵੀਰਾਂ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਭਿਆਨਕ ਟੱਕਰ ਹੋਵੇਗੀ। ਕਾਰ ਨੇ ਕਿੰਨੀ ਜ਼ਬਰਦਸਤ ਤਰੀਕੇ ਦੇ ਨਾਲ ਉਸ ਵੈਨ ਨੂੰ ਹਿੱਟ ਕੀਤਾ ਤੇ ਉਹ ਵੈਨ ਸੜਕ ਦੇ ਉੱਤੇ ਪਲਟ ਜਾਂਦੀ ਹੈ। ਉਸ ਤੋਂ ਬਾਅਦ ਬੱਚਿਆਂ ਨੂੰ ਵਿੱਚੋਂ ਕੱਢਿਆ ਜਾਂਦਾ ਹੈ। ਜਦੋਂ ਇੱਕਦਮ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ ਹੈ ਤਾਂ ਜੋ ਲੋਕ ਸੜਕਾਂ ਦੇ ਉੱਤੇ ਗੁਜ਼ਰ ਰਹੇ ਹੁੰਦੇ ਨੇ, ਰਾਹਗੀਰਾਂ ਨੇ ਮਦਦ ਕੀਤੀ ਔਰ ਬੱਚਿਆਂ ਨੂੰ ਸਕੂਲ ਵੈਨ ਦੇ ਵਿੱਚੋਂ ਬਾਹਰ ਕੱਢਿਆ, ਡਰਾਈਵਰ ਨੂੰ ਕੱਢਿਆ ਤੇ ਉਸ ਤੋਂ ਬਾਅਦ ਹਸਪਤਾਲ ਲੈ ਕੇ ਗਏ। ਤੇ ਜਦੋਂ ਹਾਦਸਾ ਹੁੰਦਾ ਹੈ ਉਸ ਵੇਲੇ ਜੋ ਕਾਰ ਦਾ ਡਰਾਈਵਰ ਹੈ ਉਹ ਵੀ ਭਜਾਉਣ ਦੀ ਕੋਸ਼ਿਸ਼ ਕਰਦਾ, ਲੇਕਿਨ ਉਹਦਾ ਟਾਇਰ ਫਟ ਜਾਂਦਾ ਹੈ, ਇਹ ਲੋਕ ਦੱਸ ਰਹੇ ਨੇ। ਤਾਂ ਉਸ ਤੋਂ ਬਾਅਦ ਉਹ ਡਰਾਈਵਰ ਵਾਪਸ ਆਉਂਦਾ ਹੈ ਤੇ ਜੋ ਸਕੂਲ ਬੱਸ ਦਾ ਡਰਾਈਵਰ ਹੁੰਦਾ ਉਸ ਦੇ ਨਾਲ ਵੀ ਉਲਝਣ ਲੱਗ ਜਾਂਦਾ ਹੈ। ਕਾਫੀ ਦੇਰ ਮੁਸ਼ੱਕਤ ਕਰਨ ਤੋਂ ਬਾਅਦ ਲੋਕ ਉਹਨਾਂ ਨੂੰ ਸਮਝਾਉਂਦੇ ਨੇ, ਹਟਾਉਂਦੇ ਨੇ ਤੇ ਉਸ ਤੋਂ ਬਾਅਦ ਜੋ ਕਾਰ ਦਾ ਡਰਾਈਵਰ ਹੈ ਮੌਕੇ ਤੋਂ ਚਲਾ ਜਾਂਦਾ ਹੈ। ਲੇਕਿਨ ਬੱਚਿਆਂ ਦੇ ਸੱਟਾਂ ਲੱਗੀਆਂ ਹੁੰਦੀਆਂ ਨੇ, ਉਹਨਾਂ ਨੂੰ ਬੜੇ ਹੀ ਗੈਰ ਜ਼ਿੰਮੇਵਾਰ ਤਰੀਕੇ ਨਾਲ ਉੱਥੇ ਹੀ ਛੱਡ ਕੇ ਚਲਾ ਜਾਂਦਾ ਹੈ। ਠੀਕ ਹੈ, ਸੜਕ ਤੇ ਚੱਲਦੇ ਹਾਦਸੇ ਹੁੰਦੇ ਨੇ, ਕਿਸੇ ਤੋਂ ਵੀ ਗਲਤੀ ਹੋ ਸਕਦੀ ਹੈ, ਲੇਕਿਨ ਇਸ ਤਰੀਕੇ ਨਾਲ ਸਕੂਲ ਬੱਸ ਪਲਟ ਜਾਂਦੀ ਹੈ, ਉਸ ਦੇ ਵਿੱਚ ਬੱਚੇ ਚੀਕ ਚਿਹਾੜਾ ਮੱਚ ਰਿਹਾ ਹੁੰਦਾ, ਉਹਨਾਂ ਦੀ ਮਦਦ ਕਰਨ ਦੀ ਥਾਂ ਤੇ ਉਹਨਾਂ ਨੂੰ ਇੱਕ ਲਵਾਰਿਸ ਥਾਂ ਛੱਡ ਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਲੇਕਿਨ ਸ਼ੁਕਰ ਹੈ ਉਹਨਾਂ ਲੋਕਾਂ ਦਾ ਵੀ ਜਿਨ੍ਹਾਂ ਨੇ ਬੜੀ ਹੀ ਸੰਜੀਦਗੀ ਦੇ ਨਾਲ ਇਸ ਹਾਦਸੇ ਨੂੰ ਲਿਆ ਔਰ ਬੱਸ ਦੇ ਵਿੱਚੋਂ ਲੋਕਾਂ ਨੂੰ ਕੱਢਿਆ, ਬੱਚਿਆਂ ਨੂੰ ਕੱਢਿਆ ਤੇ ਨਾਲ ਜੋ ਡਰਾਈਵਰ ਸੀ ਉਸ ਨੂੰ ਵੀ ਕੱਢਿਆ। ਇਹ ਭਵਾਨੀਗੜ੍ਹ ਦੀਆਂ ਤਸਵੀਰਾਂ ਨੇ। ਭਵਾਨੀਗੜ੍ਹ ਦੇ ਵਿੱਚ ਇਹ ਹਾਦਸਾ ਹੋਇਆ। ਇੱਕ ਪ੍ਰਾਈਵੇਟ ਬੱਸ ਹੈ, ਪ੍ਰਾਈਵੇਟ ਸਕੂਲ ਦੀ ਇਹ ਸਕੂਲ ਦੀ ਬੱਸ ਹੈ ਜਿਹਦੇ ਨਾਲ ਇਹ ਹਾਦਸੇ ਦਾ ਸ਼ਿਕਾਰ ਹੋਈ ਹੈ। ਤੇ ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ, ਭਵਾਨੀਗੜ੍ਹ ਦੀਆਂ ਤਸਵੀਰਾਂ ਨੇ। ਸਥਾਨਕ ਸ਼ਹਿਰ ਭਵਾਨੀਗੜ੍ਹ ਵਿਖੇ ਸਵੇਰੇ ਉਸ ਵੇਲੇ ਭਿਆਨਕ ਸੜਕ ਹਾਦਸਾ ਵਾਪਰਿਆ ਜਦੋਂ ਭਵਾਨੀਗੜ੍ਹ ਦੇ ਇੱਕ ਨਿੱਜੀ ਸਕੂਲ ਜੋ ਕਿ ਸੰਸਕਾਰ ਵੈਲੀ ਸਮਾਰਟ ਸਕੂਲ ਦੇ ਨਾਮ ਹੈ ਤੇ ਬੱਸ ਭਵਾਨੀਗੜ੍ਹ ਨਾਭਾ ਕੈਂਚੀਆ ਵਿਖੇ ਇੱਕ i20 ਕਾਰ ਦੇ ਨਾਲ ਟਕਰਾ ਜਾਂਦੀ ਹੈ। ਇਸ ਦੇ ਵਿੱਚ 11 ਬੱਚੇ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਭਵਾਨੀਗੜ੍ਹ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਮੌਕੇ ਤੇ ਫਸਟ ਏਡ ਦਿੱਤੀ ਜਾਂਦੀ ਹੈ ਤੇ ਇਸ ਤੋਂ ਬਾਅਦ ਫੌਰੀ ਤੌਰ ਤੇ ਜੋ ਬੱਚਿਆਂ ਦੇ I cards ਵਗੈਰਾ ਹੁੰਦੇ ਨੇ ਜਾਂ ਸਕੂਲ ਦੇ ਵਿੱਚ ਇਨਫੋਰਮੇਸ਼ਨ ਲਿੱਤੀ ਜਾਂਦੀ ਹੈ ਕਿ ਐਨੇ ਨੰਬਰ ਵੈਨ ਦਾ ਐਕਸੀਡੈਂਟ ਹੋਇਆ, ਬੱਚੇ ਸੀ ਜ਼ਖਮੀ ਹੋਏ ਨੇ ਤੇ ਜਿਹੜੇ ਜਿਹੜੇ ਬੱਚੇ ਉਸ ਵੈਨ ਦੇ ਵਿੱਚ ਹੁੰਦੇ ਨੇ ਇਨਫੋਰਮੇਸ਼ਨ ਕਢਾ ਕੇ ਉਹਨਾਂ ਦੇ ਪੇਰੈਂਟਸ ਨੂੰ, ਮਾਪਿਆਂ ਨੂੰ ਕਾਲ ਕੀਤੀ ਜਾਂਦੀ ਹੈ ਤਾਂ ਮਾਪੇ ਵੀ ਹਸਪਤਾਲ ਦੇ ਵਿੱਚ ਪਹੁੰਚ ਜਾਂਦੇ ਨੇ, ਆਪਣੇ ਬੱਚਿਆਂ ਦੀ ਰਾਜ਼ੀ ਖੁਸ਼ੀ ਦੇਖਦੇ ਨੇ ਕਿ ਠੀਕ ਹੈ, ਜੋ ਹੋਇਆ ਬੜਾ ਮਾੜਾ ਹੋਇਆ, ਪਰ ਇੱਕ ਤਰੀਕੇ ਦਾ ਸ਼ੁਕਰਾਨਾ ਵੀ ਕਰਦੇ ਨੇ, ਕੋਈ ਬਹੁਤ ਜ਼ਿਆਦਾ ਗੰਭੀਰ ਸੱਟਾਂ ਨਹੀਂ ਲੱਗੀਆਂ ਸੀ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਲੇਕਿਨ ਤੜਕਸਾਰ ਇੱਕ ਮਾੜੀ ਖਬਰ ਜ਼ਰੂਰ ਆ ਰਹੀ ਹੈ ਕਿ ਦੇਖੋ ਆ ਹਸਪਤਾਲ ਦੀਆਂ ਤਸਵੀਰਾਂ ਨੇ, ਹਸਪਤਾਲ 'ਚ ਬੱਚਿਆਂ ਨੂੰ ਦਾਖਲ ਕਰਾਇਆ ਗਿਆ। ਇਹ ਵੀ ਬੱਚਾ ਜਿਹਦੇ ਸੱਟਾਂ ਲੱਗੀਆਂ ਸੀ ਤੇ ਸਭ ਦਾ ਵਾਰੀ-ਵਾਰੀ ਇਲਾਜ ਕੀਤਾ ਜਾਂਦਾ, ਕਿਉਂਕਿ ਬਾਹਲੀਆਂ ਜ਼ਿਆਦਾ ਸੱਟਾਂ ਨਹੀਂ ਸੀ, ਇਸ ਕਰਕੇ ਫਸਟ ਏਡ ਦੇ ਕੇ ਜਿੰਨਾ ਕੁ ਵੀ ਉਪਚਾਰ ਉਹਨਾਂ ਦਾ ਕਰਨਾ ਸੀ, ਇਲਾਜ ਦੇਣਾ ਹੀ ਚਲੇ ਜਾਂਦੇ ਆ। ਇਹ i20 ਕਾਰ ਜਿਸ ਦੇ ਨਾਲ ਟਕਰਾਈ ਹੈ, ਦੇਖੋ ਏਅਰ ਬੈਗ ਤੱਕ ਖੁੱਲ ਚੁੱਕੇ ਨੇ ਤੇ ਇੰਨਾ ਜ਼ਬਰਦਸਤ ਟੱਕਰ ਹੋਈ ਸੀ ਤੇ ਇਹ ਸਕੂਲ ਵੈਨ ਨੂੰ ਸੜਕ ਦੇ ਇੱਕ ਸਾਈਡ ਤੇ ਖੜਾ ਦਿੱਤਾ ਗਿਆ। ਉਸ ਤੋਂ ਬਾਅਦ ਇਹਨੂੰ ਸਿੱਧੀ ਕਰ ਦਿੱਤਾ ਗਿਆ ਕਿਉਂਕਿ ਪਹਿਲਾਂ ਸੜਕ ਤੇ ਪਲਟੀ ਹੋਈ ਸੀ। ਮੌਕੇ ਦੇ ਉੱਤੇ ਜੋ ਸੜਕ ਸੁਰੱਖਿਆ ਫੋਰਸ ਹੈ ਪੰਜਾਬ ਸਰਕਾਰ ਵੱਲੋਂ ਬਣਾਈ ਗਈ ਸੀ, ਉਹਦੀਆਂ ਗੱਡੀਆਂ ਆਉਂਦੀਆਂ ਨੇ, ਮੁਲਾਜ਼ਮ ਆਉਂਦੇ ਨੇ। ਆ ਦੇਖੋ ਬੱਸ ਕਿਵੇਂ ਪਲਟੀ ਹੋਈ ਹੈ ਸੜਕ ਵਿਚਾਲੇ। ਉਸ ਤੋਂ ਬਾਅਦ ਬੱਸ ਨੂੰ ਸਿੱਧਾ ਕੀਤਾ ਜਾਂਦਾ ਹੈ, ਅੰਦਰੋਂ ਬੱਚਿਆਂ ਨੂੰ, ਡਰਾਈਵਰ ਨੂੰ ਕੱਢਿਆ ਜਾਂਦਾ ਹੈ। ਗੱਡੀ ਹੈ, ਗੱਡੀ ਮੌਕੇ ਤੇ ਹੀ ਛੱਡ ਕੇ ਚਲਾ ਜਾਂਦਾ ਹੈ ਤੇ ਲੋਕ ਆਰੋਪ ਲਗਾ ਰਹੇ ਨੇ। ਪੁਲਿਸ ਨੇ ਵੀ ਦੱਸਿਆ, ਜੋ ਮੌਕੇ ਤੇ ਮੌਜੂਦ ਲੋਕ ਸੀ, ਜਿਹੜੇ ਪ੍ਰਤੱਖਦਰਸ਼ੀ ਸੀ, ਉਹਨਾਂ ਨੇ ਵੀ ਕਿਹਾ ਕਿ ਇੰਜ ਜਾਪਦਾ ਸੀ ਕਿ ਜਿਵੇਂ i20 ਕਾਰ ਵਾਲੇ ਨੇ ਦਿਨੇ ਹੀ ਦਿਨੇ ਸ਼ਰਾਬ ਪੀਤੀ ਹੋਵੇ ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਗੱਡੀ ਚਲਾ ਰਿਹਾ ਸੀ। ਪੁਲਿਸ ਮੁਲਾਜ਼ਮ ਵੀ ਇਹ ਕਹਿੰਦੇ ਨਜ਼ਰ ਆਏ ਨੇ। ਹਾਲਾਂਕਿ ਇਹ ਚੀਜ਼ ਜ਼ਰੂਰ ਹੈ ਕਿ ਉਸ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ, ਕਿਉਂਕਿ ਅਸਲ ਤਾਂ ਮੈਡੀਕਲ ਟੈਸਟ ਤੋਂ ਬਾਅਦ ਹੀ ਆਊਗਾ, ਉਸ ਤੋਂ ਬਾਅਦ ਹੀ ਪਤਾ ਚੱਲੂਗਾ ਸ਼ਰਾਬ ਪੀਤੀ ਹੈ, ਕਿੰਨੀ ਪੀਤੀ ਹੈ। ਲੇਕਿਨ ਇੱਕ ਵੱਡਾ ਹਾਦਸਾ ਸਵੇਰੇ ਸਵੇਰੇ ਤੜਕਸਾਰ ਹੋਇਆ, ਬੱਚੇ ਵੀ ਜ਼ਖਮੀ ਹੋਏ ਨੇ। ਹੁਣ ਸਾਡੇ ਨਾਲ ਕੁਝ ਡਾਕਟਰਾਂ, ਅਸੀਂ ਡਾਕਟਰਾਂ ਦੀ ਟੀਮ ਨਾਲ ਵੀ ਗੱਲ ਕੀਤੀ ਹੈ, ਸੜਕ ਸੁਰੱਖਿਆ ਫੋਰਸ ਦੇ ਜੋ ਮੁਲਾਜ਼ਮ ਨੇ, ਪੁਲਿਸ ਅਧਿਕਾਰੀ ਨੇ ਪੰਜਾਬ ਪੁਲਿਸ ਦੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਪੂਰੇ ਇਨਸੀਡੈਂਟ ਬਾਰੇ ਜਾਣਕਾਰੀ ਦਿੱਤੀ ਹੈ, ਦੱਸਿਆ ਕਿੰਨੇ ਲੋਕ ਜ਼ਖਮੀ ਨੇ, ਕਿੰਨੇ ਨਹੀਂ, ਕਿਵੇਂ ਇਲਾਜ ਕਰਾ ਕੇ ਉਹਨਾਂ ਨੂੰ ਘਰੇ ਭੇਜ ਦਿੱਤਾ ਗਿਆ। ਆਪਾਂ ਪੂਰੀ ਜੋ ਇਨਫੋਰਮੇਸ਼ਨ ਹੈ ਉਹ ਜਾਣ ਲੈਂਦੇ ਹਾਂ।
ਹਾਂਜੀ, ਅਸਲ 'ਚ ਨਾ ਮਤਲਬ ਵੈਨ ਦੇ ਵਿੱਚ ਅਸੀਂ ਬੱਚੇ ਚਾੜ੍ਹੇ ਨੇ, ਥੋੜ੍ਹੇ ਟਾਈਮ ਬਾਅਦ ਸਾਡੇ ਕੋਲ ਕਾਲ ਆਉਂਦੀ ਆ ਵੀ ਹਾਂ ਵੈਨ ਦਾ ਐਕਸੀਡੈਂਟ ਹੋ ਗਿਆ। ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਕ ਨਸ਼ੇੜੀ ਬੰਦੇ ਨੇ ਸਕੂਲ ਦੀ ਵੈਨ ਨੂੰ ਟੱਕਰ ਮਾਰਤੀ ਤੇ ਜਦੋਂ ਬੱਚਿਆਂ ਦੇ ਹਾਲਾਤ ਦੇਖ ਕੇ ਬੱਚੇ ਚਲੋ ਅਸੀਂ ਇੱਥੇ ਹਸਪਤਾਲ ਲੈ ਆਏ। ਹੁਣ ਬੱਚੇ ਠੀਕ ਨੇ ਤਕਰੀਬਨ, ਕੁਝ ਕੁ ਬੱਚਿਆਂ ਦੇ ਝਰੀਟਾਂ ਵੱਜੀਆਂ ਨੇ। ਹਾਂਜੀ, ਉਹ ਕਾਰ ਮੌਕੇ 'ਤੇ ਉਹ ਵੀ ਨੁਕਸਾਨੀ ਗਈ, ਜਿਹੜਾ ਡਰਾਈਵਰ ਆ ਉਹ ਨਸ਼ੇ 'ਚ ਇੰਨਾ ਜ਼ਿਆਦਾ ਧੁੱਤ ਆ ਵੀ ਉਹ ਤੋਂ ਭੱਜ ਵੀ ਨਹੀਂ ਹੋਇਆ, ਨਸ਼ਾ ਬਹੁਤ ਜ਼ਿਆਦਾ ਕੀਤਾ ਉਹਨੇ।
ਗਲਤੀ ਤੁਹਾਨੂੰ ਲੱਗਦਾ ਵੀ ਕਾਰ ਵਾਲੇ ਦੀ ਜ਼ਿਆਦਾ ਜੀ?
viral ਜੀ ਤਾਂ ਸ਼ਰੇਆਮ ਸਾਰੀ ਪਬਲਿਕ ਨੇ ਵੀ ਦੇਖੀ ਆ।
ਪ੍ਰਸ਼ਾਸਨਿਕ ਅਮਲਾ ਮੌਕੇ ਤੇ ਪਹੁੰਚ ਗਿਆ ਸੀ?
ਹਾਂਜੀ ਹਾਂ, ਪ੍ਰਸ਼ਾਸਨ ਪਹੁੰਚ ਗਿਆ, ਪੁਲਿਸ ਵੀ ਮੌਕੇ 'ਤੇ ਪਹੁੰਚੀ ਆ, ਪਰ ਵਧੀਆ ਸੁਣਵਾਈ ਹੋ ਰਹੀ ਆ, ਬੱਚਿਆਂ ਦੀ ਕੇਅਰ ਵੀ ਵਧੀਆ ਕੀਤੀ ਆ, ਆਮ ਪਬਲਿਕ ਨੇ ਵਧੀਆ ਸਾਥ ਦਿੱਤਾ, ਜੋ ਰਾਹਗੀਰ ਤੇ ਉਹਨਾਂ ਨੇ ਵੀ ਫੜ ਕੇ ਬੱਚਿਆਂ ਦੀ ਕੇਅਰ ਕੀਤੀ ਆ।
ਇੱਕ ਬੱਸ ਪਲਟੀ ਸੀਗੀ, School Bus ਸਾਰੀ ਵੈਲੀ ਦੀ, ਤੇ ਉਹਦੇ ਵਿੱਚ 11 ਕੁ ਬੱਚੇ ਆਏ ਸੀਗੇ। ਆਲਮੋਸਟ ਬੱਚੇ ਸਾਰੇ ਠੀਕ ਨੇ, ਕੋਈ ਐਸੀ ਘਬਰਾਉਣ ਵਾਲੀ ਗੱਲ ਨਹੀਂ, ਸਭ ਠੀਕ ਠਾਕ ਹੈ।
ਸਰ, ਉਹਨਾਂ ਨੂੰ ਫਸਟ ਏਡ ਦੇ ਕੇ
ਫਸਟ ਏਡ ਦੇ ਕੇ ਭੇਜਤਾ ਜੀ। ਕਈ ਬੱਚੇ ਆਪਣੇ ਫਾਦਰ ਮਦਰ ਨਾਲ ਘਰੇ ਗਏ ਨੇ, ਕਈ ਸਕੂਲ।
ਮੋਸਟਲੀ ਸਰ ਸਾਰੇ ਬੱਚੇ।
ਮੋਸਟਲੀ ਸਭ ਠੀਕ ਹੈ ਜੀ, ਕੋਈ ਐਸੀ ਘਬਰਾਉਣ ਵਾਲੀ ਕੋਈ ਗੱਲ ਨਹੀਂ।
ਇਹ ਗੱਲ ਹੋਈ ਕਿ ਸਵੇਰ ਦਾ ਟਾਈਮ ਸੀ, ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੀ ਸੀ ਵੈਨ, ਜਿਹੜੀ ਆ ਬਾਬਾ ਸਕੂਲ ਦੀ ਇਹ ਸਟਾਰ ਵੈਲਿਊ ਦੀ ਵੈਨ ਸੀਗੀ। ਇਹਦੇ ਵਿੱਚ ਕਰੀਬ 10 ਕੁ ਬੱਚੇ ਸੀਗੇ, ਜੋ ਕਿ ਇਹਨੂੰ ਐਕਸੀਡੈਂਟ ਕਰਕੇ ਗਿਆ, ਉਹ ਬੰਦੇ ਦੀ ਦਾਰੂ ਪੀਤੀ ਹੋਈ ਸੀ। ਦਾਰੂ ਪੀਣ ਦੇ ਬਾਵਜੂਦ ਉਲਟਾ ਸਗੋਂ ਇਹ ਡਰਾਈਵਰ ਨਾਲ ਵੀ ਮਾੜੀ ਮੋਟੀ ਨੇ ਹੱਥੋਂ ਪਾਈ ਕੀਤੀ, ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾਤੀ। ਸ਼ੁਕਰ ਹੈ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਨਾਰਮਲ ਸੱਟਾਂ ਲੱਗੀਆਂ ਨੇ। ਨਾਲ ਹੀ ਇੱਕ ਇੱਧਰੋਂ ਸਾਡੇ ਆਉਣ ਤੋਂ ਪਹਿਲਾਂ ਇੱਕ ਗੁਰੂ ਘਰ ਦੀ ਬੱਸ ਸੀਗੀ, ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾਤਾ।
ਕਿੰਨੇ ਕੁ ਬੱਚੇ ਸੀ?
ਬੱਚੇ ਕਰੀਬ ਹੈਗੇ ਸੀ, 10 ਕੁ ਬੱਚੇ ਸੀਗੇ।
ਤੇ 6-7 ਬੱਚੇ ਕਿੱਧਰੋਂ ਆ ਰਹੇ ਸੀ ਤੇ ਕਿੱਧਰੋਂ ਗੱਡੀ ਜਾ ਰਹੀ ਸੀ?
ਬੱਚੇ ਆਮ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਚੋਂ, ਭਵਾਨੀਗੜ੍ਹ ਚੋਂ ਲੈ ਕੇ ਸਕੂਲ 'ਚ ਜਾ ਰਹੇ ਸੀ ਜੀ ਲੈ ਕੇ।
ਜਿਹੜੀ ਗੱਡੀ ਸੀ ਉਹ ਕਿੱਧਰੋਂ ਆ ਰਹੀ ਸੀ?
ਇਹ ਇਧਰੋਂ ਆਪਣੇ ਭਵਾਨੀਗੜ੍ਹ ਸਾਈਡ ਤੋਂ।
ਤਕਰੀਬਨ ਉਹ ਬੰਦੇ ਜਿਹੜਾ ਮੁਲਜ਼ਮ ਫੜ ਲਿਆ ਗਿਆ ਜੀ?
ਹਾਂਜੀ ਹਾਂ, ਉਹ ਮੌਕੇ ਤੇ ਫੜ ਲਿਆ, ਫੜਿਆ ਉਹਨੂੰ, ਨਾਲ ਹੀ ਥਾਣਾ ਭਵਾਨੀਗੜ੍ਹ ਦੇ ਮੁਲਾਜ਼ਮ ਆ ਗਏ ਸੀ, ਉਹਨਾਂ ਦੇ ਹਵਾਲੇ ਕਰਤਾ।
ਤੇ ਤਕਰੀਬਨ ਬਚਾਅ ਰਹਿ ਗਿਆ ਜੀ?
ਬਚਾਅ ਰਹਿ ਗਿਆ ਜੀ।
ਮੇਜਰ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਮੇਜਰ ਨੁਕਸਾਨ ਨਹੀਂ। ਗੱਡੀ ਮੰਨ ਲਓ ਪੂਰੀ ਡੈਮੇਜ ਹੋ ਗਈ, ਗੱਡੀ ਦਾ ਨੁਕਸਾਨ ਹੋ ਗਿਆ ਜਿਹੜੀ ਸਕੂਲ ਵੈਨ ਸੀ। ਬਾਕੀ ਮੇਰੇ ਨਾਲ ਜਿਹੜਾ ਮੁੰਡਾ ਡਰਾਈਵਰ ਹੈ।
ਤੁਹਾਨੂੰ ਕਿੰਨੇ ਕੁ ਚਿਰ ਬਾਅਦ ਘਟਨਾ ਦਾ ਪਤਾ ਲੱਗਿਆ?
ਸਾਨੂੰ ਮੰਨ ਲਓ ਕਰੀਬ 15 ਮਿੰਟ, 10 ਕੁ ਮਿੰਟਾਂ ਬਾਅਦ ਪਤਾ ਲੱਗ ਗਿਆ ਸੀ। ਅਸੀਂ ਨਾਲ ਦੀ ਨਾਲ ਹੀ ਇੱਥੇ 10 5-4 ਮਿੰਟ 'ਚ ਅਸੀਂ ਪਹੁੰਚ ਗਏ।
ਮੈਡੀਕਲ ਸਹੂਲਤ ਦੇ ਦਿੱਤੀ ਗਈ ਹੈ?
ਮੈਂ ਮੈਡੀਕਲ ਸਹੂਲਤ ਦੇ ਦਿੱਤੀ ਸੀ।